ਕਹਿੰਦੇ ਨੇ ਧੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ। ਮਾਪਿਆਂ ਦੀ ਗੈਰ ਹਾਜ਼ਰੀ ਵਿੱਚ ਵੱਖ-ਵੱਖ ਮੰਚ ਅਤੇ ਲੋਕਾਂ ਦੇ ਦੁੱਖ ਸੁੱਖ ਵਿੱਚ ਕੀਤੀ ਜਾ ਰਹੀ ਹੈ ਛੋਟੀ ਬੱਚਿਆਂ ਵੱਲੋਂ ਪਹੁੰਚ। ਜੀ ਨਮਸਕਾਰ ਦੋਸਤੋ, ਮੈਂ ਸੰਨੀ ਦੂਮੜਾ, ਤੁਸੀਂ ਦੇਖ ਰਹੇ ਹੋ SD live. ਦੋਸਤੋ, ਇਹ ਜੋ ਤਸਵੀਰਾਂ ਦੇ ਵਿੱਚ ਤੁਸੀਂ ਦੋ ਛੋਟੀਆਂ ਬੱਚੀਆਂ ਨੂੰ ਦੇਖ ਰਹੇ ਹੋ, ਇਹਨਾਂ ਦਾ ਨਾਮ ਮੇਘਾ ਅਤੇ ਯਸ਼ਕਾ ਹੈ, ਜੋ ਕਿ ਫਾਜ਼ਿਲਕਾ ਤੋਂ ਮਹਿਲਾ ਵਿੰਗ ਪਰ ਜ਼ਿਲ੍ਹਾ ਪ੍ਰਧਾਨ ਪੂਜਾ ਲੂਥਰਾ ਸਚਦੇਵਾ, ਅਜੇ ਸਚਦੇਵਾ ਜੋੜੇ ਦੀਆਂ ਧੀਆਂ ਨੇ। ਦਿੱਲੀ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਵਿੱਚ ਮਾਪਿਆਂ ਵੱਲੋਂ ਕੀਤਾ ਜਾ ਰਿਹਾ ਪ੍ਰਚਾਰ, ਉੱਥੇ ਹੀ ਉਹਨਾਂ ਦੀ ਧੀ ਮੇਘਾ ਅਤੇ ਯਸ਼ਕਾ ਵੱਲੋਂ ਲੋਕਾਂ ਤੋਂ ਮਿਲ ਰਹੇ ਸੱਦੇ ਤੇ ਪਹੁੰਚ ਕੀਤੀ ਜਾ ਰਹੀ ਹੈ ਅਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ ਹੈ। ਅੱਜ ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਫਾਜ਼ਿਲਕਾ ਦੇ ਪਿੰਡ ਹੀਰਾਂਵਾਲੀ ਵਿਖੇ ਦੀਆਂ, ਜਿੱਥੇ ਕਰਵਾਏ ਜਾ ਰਹੇ ਕ੍ਰਿਕਟ ਟੂਰਨਾਮੈਂਟ ਵਿੱਚ ਹਿੱਸਾ ਲਿੱਤਾ ਗਿਆ ਤੇ ਆਪਣੇ ਮਾਪਿਆਂ ਦੀ ਗੈਰ ਮੌਜੂਦਗੀ ਵਿੱਚ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਗਿਆ। ਆਓ ਹੁਣ ਤਸਵੀਰਾਂ ਦੇ ਨਾਲ ਜਾਣੋ ਇਸ ਮੌਕੇ ਤੇ ਕੀ ਬੋਲੇ। ਜੇਕਰ ਤੁਸੀਂ ਸਾਡੇ ਨਵੇਂ ਦਰਸ਼ਕ ਹੋ ਤਾਂ SD live page ਨੂੰ ਫੋਲੋ ਕਰੋ। ਖਬਰ ਜਾਂ ਇਸ਼ਤਿਹਾਰ ਦੇਣ ਲਈ ਤੁਸੀਂ ਸਾਡੇ ਮੋਬਾਈਲ ਨੰਬਰ 9988228486 ਤੇ ਸੰਪਰਕ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਬਿਲ ਹੀਰਾਵਾਲੀ ਫਾਜ਼ਿਲਕਾ ਵਿੱਚ ਕਰਵਾਇਆ ਜਾ ਰਿਹਾ ਹੈ। ਮੈਂ ਮੇਘਾ ਅਤੇ ਯਸ਼ਿਕਾ, ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਅਤੇ ਸਾਰੀ ਟੀਮ ਵੱਲੋਂ ਸਾਰੇ ਸਰਪੰਚ ਸਾਹਿਬ ਦਾ ਅਤੇ ਪਿੰਡ ਵਾਸਨੀਕਾਂ ਦਾ, ਦੂਰੋਂ ਨੇੜੇ ਆਏ ਸਾਰੇ ਧੰਨਵਾਦ ਕਰਦੀ ਹਾਂ। ਇਸ ਉਪਰਾਲੇ ਲਈ ਸਾਰੇ ਕਲੱਬ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਜੋ ਵਿਨਿੰਗ ਟੀਮ ਹੈ ਕੱਲੂ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਅਤੇ ਨਵੇਂ ਸਾਲ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ। ਧੰਨਵਾਦ।
ਜੋ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਉਹ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ। ਸ਼ਾਇਦ ਇਹ ਸੈਕਿੰਡ ਟਾਈਮ ਵਿਜ਼ਿਟ ਕਰ ਰਹੇ ਆ। ਸੋ ਪਹਿਲਾਂ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਜਿਹੜੇ ਇਹਨਾਂ ਉਪਰਾਲਾ ਕਰਦੇ ਆ। ਹਾਰਟੀ ਕੰਗ੍ਰੈਚੁਲੇਸ਼ਨ, ਕਿਉਂਕਿ ਤੁਹਾਡੇ ਸਦਕਾ ਹੀ ਜਿਹੜਾ ਇਹ ਟੂਰਨਾਮੈਂਟ ਆ ਸਫਲ ਹੋ ਰਿਹਾ। ਤੁਹਾਨੂੰ ਪਤਾ ਕਿ ਯੁਵਾ ਪੀੜ੍ਹੀ ਜਿਹੜੀ ਕਿ ਨਸ਼ੇ ਵੱਲ ਵੱਧ ਰਹੀ ਹੈ ਔਰ ਇੱਕ ਪਾਸੇ ਅੱਜ ਕੱਲ੍ਹ ਲੋਕ ਆਪਣੇ ਕੰਮਾਂ ਕਾਰ 'ਚ ਬਿਜ਼ੀ ਹੈ ਤੇ ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਦੀ ਟਾਈਮ ਕੱਢ ਕੇ ਜਿਹੜੇ ਟੂਰਨਾਮੈਂਟ ਕਰਾਉਂਦੇ ਹੋ, ਨੌਜਵਾਨਾਂ ਨੂੰ ਕ੍ਰਿਕਟ ਵੱਲੇ ਪ੍ਰੇਰਿਤ ਕਰਦੇ ਹੋ, ਖੇਡਾਂ ਵੱਲੇ, ਤਾਂ ਤੁਹਾਡਾ ਬਹੁਤ ਬਹੁਤ thanks. ਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਅਸੀਂ ਹੀਰਾਵਾਲੀ ਪਿੰਡ ਵਿਖੇ ਕਿੱਟਾਂ ਪ੍ਰੋਵਾਈਡ ਕਰਵਾਈਆਂ ਸੀ ਤੇ ਅੱਜ ਮੈਡਮ ਪੂਜਾ ਲੂਥਰਾ ਜੀ ਦਿੱਲੀ ਗਏ ਹੋਏ ਹੈ ਤੇ ਉਹਨਾਂ ਨੇ ਆਪਣੀ ਬੇਟੀ ਮੇਘਾ ਜੀ ਨੂੰ ਭੇਜਿਆ ਹੈ, ਤਾਂ ਕਿ ਅਸੀਂ ਹਾਜ਼ਰੀ ਭਰ ਸਕੀਏ ਉਹਨਾਂ ਦੀ ਥਾਂ ਤੇ। ਤੇ ਅਸੀਂ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਕਿਤੇ ਲੋੜ ਪਏਗੀ, ਮੈਡਮ ਪੂਜਾ ਲੂਥਰਾ ਜੀ, ਉਹਨਾਂ ਦੀ ਪੂਰੀ ਟੀਮ ਤੁਹਾਡਾ 24 ਘੰਟੇ ਅਵੇਲੇਬਲ ਹੈ। ਸ਼ਹਿਰ ਦੇ ਅੰਦਰ ਕਿੱਥੇ ਵੀ ਟੂਰਨਾਮੈਂਟ ਹੁੰਦਾ ਹੈ, ਕਿਤੇ ਵੀ ਅਗਰ ਖਿਡਾਰੀਆਂ ਨੂੰ ਸਪੋਰਟਸ ਕਿੱਟ ਦੀ ਲੋੜ ਹੈ, ਬੂਟ ਦੀ ਲੋੜ ਹੈ, ਟਰੈਕ ਸੂਟ ਦੀ ਲੋੜ ਹੈ, ਕਿਸੇ ਵੀ ਖੇਡ ਦੇ ਅੰਦਰ, ਕ੍ਰਿਕਟ ਨਹੀਂ, ਸਾਡਾ ਮਕਸਦ ਇਹ ਹੈ ਕਿ ਨੌਜਵਾਨ ਬੱਚੇ ਨਸ਼ੇ ਤੋਂ ਦੂਰ ਰਹਿ ਸਕਣ। ਕਿਸੇ ਵੀ ਚੀਜ਼ ਦੀ ਖਿਡਾਰੀ ਨੂੰ ਅਗਰ ਲੋੜ ਹੈ ਤਾਂ 24 ਘੰਟੇ ਅਵੇਲੇਬਲ ਨੇ ਮੈਡਮ ਜੀ। ਤੁਸੀਂ ਨੰਬਰ ਨੋਟ ਕਰ ਸਕਦੇ ਹੋ, 9563163000, ਜਿੱਥੇ ਵੀ ਲੋੜ ਪੈਂਦੀ ਹੈ ਅਸੀਂ ਉੱਥੇ ਹਾਜ਼ਰ ਰਹਾਂਗੇ ਤੁਹਾਡੇ ਵਾਸਤੇ, ਕਿਉਂਕਿ ਅੱਜ ਸਭ ਤੋਂ ਜਿਹੜਾ ਮੇਨ ਮੁੱਦਾ ਹੈ, ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਬਚਾਉਣਾ ਸਭ ਤੋਂ ਵੱਡਾ ਮੁੱਦਾ ਹੈ। ਤੇ ਇੱਕ ਵਾਰ ਫੇਰ ਤੋਂ ਮੈਂ ਬਹੁਤ ਬਹੁਤ thanks ਕਰਦਾ ਤੁਹਾਡਾ, ਜਿਹੜੇ ਤੁਸੀਂ ਟੂਰਨਾਮੈਂਟ ਵਰਗੇ ਉਪਰਾਲੇ ਕਰਦੇ ਹੋ, ਤੇ ਸਰਪੰਚ ਸਾਹਿਬ ਜੀ ਦਾ ਵੀ ਦਿਲੋਂ ਧੰਨਵਾਦ ਜਿਹੜੇ ਇੱਥੇ ਪੁੱਜੇ ਨੇ। ਸੋ ਬਸ ਇੰਨੀ ਸ਼ਬਦਾਂ 'ਚ ਧੰਨਵਾਦ ਕਰਦੇ ਹਾਂ ਤੁਹਾਡਾ ਐਂਡ ਕੰਗ੍ਰੈਚੁਲੇਸ਼ਨ।
ਸਾਲ ਦੀਆਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਬਹੁਤ ਵਧੀਆ ਲੱਗਿਆ, ਸਾਰੇ ਪਿੰਡ ਨੇ ਸਹਿਯੋਗ ਕੀਤਾ। ਤੇ ਅੱਜ ਆਪਣੇ ਚੀਫ ਗੈਸਟ ਮੇਘਾ ਜੀ ਹੋਰੀ ਆਏ ਨੇ ਆਮ ਆਦਮੀ ਪਾਰਟੀ, ਇਹਨਾਂ ਦਾ ਦਿਲੋਂ ਦਿਲੋਂ ਜੀ ਆਇਆਂ ਨੂੰ। ਜਦੋਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਵੀ ਨੌਜਵਾਨੀ ਉਹ ਚੀਜ਼ ਹੈ ਜਿਹੜੀ ਆਪਾਂ ਨੂੰ ਬਹੁਤ ਪੱਧਰ ਤੇ ਉੱਚੇ ਲੈਵਲ ਤੇ ਲੈ ਕੇ ਜਾਂਦੀ ਹੈ। ਨੌਜਵਾਨਾਂ ਦੇ ਕੰਧਿਆਂ ਤੇ ਆਪਣੇ ਦੇਸ਼ ਦਾ ਭਾਰ ਹੁੰਦਾ ਹੈ। ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਗਿਆ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ, ਬਹੁਤ ਵਧੀਆ ਲੱਗਿਆ, ਸਾਰੇ ਪਿੰਡ ਨੇ ਵਧੀਆ ਸਹਿਯੋਗ ਦਿੱਤਾ। ਜਦੋਂ ਨੌਜਵਾਨ ਹੱਸਦੇ ਖੇਡਦੇ ਹੁੰਦੇ ਨਾ, ਐਵੇਂ ਲੱਗਦਾ ਵੀ ਆਪਣਾ ਦੇਸ਼ ਪੂਰਾ ਹੱਸਦਾ ਖੇਡਦਾ ਵਸਦਾ ਰਿਹਾ, ਚੰਗਾ ਲੱਗਦਾ ਹੈ ਸਾਰਿਆਂ ਨੂੰ। ਤੇ ਦੂਜੀ ਗੱਲ, ਜਦੋਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ ਨਸ਼ਾ ਜਿਹੜਾ ਕਿੰਨਾ ਵੱਧਦਾ ਜਾ ਰਿਹਾ। ਜਦੋਂ ਗਰਾਊਂਡ ਦੇ ਵਿੱਚ ਨੌਜਵਾਨ ਆਉਂਦੇ ਆ ਤਾਂ ਨਸ਼ੇ ਨੂੰ ਆਪਾਂ ਆਟੋਮੈਟਿਕਲੀ ਕਹਿ ਸਕਦੇ ਹਾਂ, ਤੂੰ ਸਾਡੇ ਤੋਂ ਦੂਰ ਜਾ, ਅਸੀਂ ਤੇਰੇ ਪਾਸੇ ਨਹੀਂ ਆਣਾ, ਕਿਉਂਕਿ ਨਸ਼ਾ ਇਹੋ ਜਿਹੀ ਚੀਜ਼ ਹੈ, ਇੱਕ ਵਾਰੀ ਨੌਜਵਾਨੀ ਨੂੰ ਖਾ ਗਿਆ, ਬਾਅਦ 'ਚ ਉਹ ਜਵਾਨੀ ਆਪਣੇ ਹੱਥ ਨਹੀਂ ਆਣੀ। ਤਾਂ ਕਹਿਣ ਦਾ ਮਤਲਬ ਆਹੀ ਹੈ, ਗਰਾਊਂਡ ਦੇ ਵਿੱਚ ਆਇਆ ਕਰੋ, ਘੰਟੇ 2 ਘੰਟੇ ਲਾਇਆ ਕਰੋ, ਵਧੀਆ ਗੇਮਾਂ ਖੇਡਿਆ ਕਰੋ ਤੇ ਆਪ ਦੀ ਸਰੀਰਕ ਰੂਪਰੇਖਾ ਹੈ ਜਿਹੜੀ ਚੰਗੀ ਬਣੀ ਰਹੇ। ਤੇ ਆਪ ਦੇ ਜਿਹੜੇ ਫਿਊਚਰ 'ਚ ਆਪਾਂ ਜਿਹੜੀ ਆ ਆਪਾਂ ਭਵਿੱਖ ਦੇ ਬਾਰੇ, ਆਪਣੇ ਆਪ ਦੇ ਬਾਰੇ ਸੋਚਦੇ ਹਾਂ ਵੀ ਮੈਂ ਕਰੀਅਰ 'ਚ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ, ਉਹ ਆਪਣੇ ਸੁਪਨੇ ਆਪਾਂ ਸਾਕਾਰ ਕਰੀਏ, ਨਸ਼ਿਆਂ ਤੋਂ ਆਪਾਂ ਦੂਰ ਰਹੀਏ। ਦੂਜੀ ਗੱਲ, ਕੱਲੂ ਜਿਹੜੀ ਟੀਮ ਜਿੱਤੀ ਹੈ ਉਹਨੂੰ ਮੈਂ ਦਿਲੋਂ ਦਿਲੋਂ ਸਪੋਰਟ ਕਰਦਾ। ਇੱਕ ਵਾਰੀ ਕੰਗ੍ਰੈਚੁਲੇਸ਼ਨ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਧੰਨਵਾਦ।
ਕੀਤਾ ਮੁੰਡਾ ਛੋਟੀ ਉਮਰ ਹੈ। ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਜਿਹੜੇ ਸਾਡੇ ਦੀਆਂ ਭੈਣਾਂ ਨੇ, ਅਸੀਂ ਵੱਡਾ ਧੰਨਵਾਦ ਕਰਦੇ ਹਾਂ ਇਹਨਾਂ ਦਾ। ਤਾੜੀ ਮਾਰੋ ਯਾਰ ਜ਼ੋਰਦਾਰ ਬਈ।
ਮੈਂ ਵੀਡੀਓ ਬਣਾ ਰਿਹਾ। ਨਹੀਂ।